ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਆਪਾਂ ਖੜ੍ਹੇ ਹਾਂ ਰਮਦਾਸ ਬਾਬਾ ਸੁੱਖਾ ਸਾਹਿਬ ਜੀ ਦੇ ਗੁਰਦੁਆਰੇ ਤੇ ਪਾਣੀ ਬਹੁਤ ਤੇਜ਼ੀ ਨਾਲ ਅੱਗੇ ਆਉਣ ਡਿਆ। ਤੁਸੀਂ ਵੇਖ ਸਕਦੇ, ਬਹੁਤ ਤੇਜ਼ੀ ਨਾਲ ਪਾਣੀ ਅੱਗੇ ਆਉਣ ਡਿਆ ਰਮਦਾਸ ਸਾਹਿਬ ਨੂੰ। ਸਮਾਧ ਬਾਬਾ ਬੁੱਢਾ ਸਾਹਿਬ ਜੋ ਆ, ਉਹ ਇਹਦੀ ਲਪੇਟ ਦੇ ਵਿੱਚ ਆ ਗਿਆ, ਹੜ੍ਹਾਂ ਦੀ ਲਪੇਟ ਦੇ ਵਿੱਚ। ਅੱਗੇ ਪਾਣੀ ਬਹੁਤ ਤੇਜ਼ੀ ਨਾਲ ਵੱਧ ਰਿਹਾ। ਆਹ ਵੇਖੋ, ਲੋਕੀ ਆਪਣੇ ਘਰ ਛੱਡ ਛੱਡ ਕੇ ਜਾਣ ਡਏ ਆ ਰਮਦਾਸ। ਟਰਾਲੀਆਂ ਲੱਗੀਆਂ ਆ, ਮੁੰਡੇ ਸੇਵਾ ਵੀ ਕਰਨ ਡਏ ਸਮਾਨ ਲਦਾਉਣ 'ਚ। ਆਹ ਤੁਸੀਂ ਵੇਖ ਸਕਦੇ, ਟਰਾਲੀਆਂ ਲੱਗੀਆਂ ਆ। ਇਹੋ ਜਿਹੇ ਹਾਲਾਤ ਆਪਾਂ ਪਹਿਲਾਂ ਕਦੇ ਨਹੀਂ ਵੇਖੇ ਆਪਣੀ ਜ਼ਿੰਦਗੀ ਦੇ ਵਿੱਚ। ਬਹੁਤ ਮਾੜੇ ਹਾਲ ਚੱਲਣ ਡਏ ਆ। ਨੌਜਵਾਨ ਜਿਹੜੇ ਆ, ਉਹ ਬਹੁਤ ਸੇਵਾ ਕਰਨ ਡਏ ਆ। ਇਹ ਵੇਖੋ, ਪਾਣੀ ਕਿੰਨੀ ਤੇਜ਼ ਰਫ਼ਤਾਰ ਨਾਲ ਅੱਗੇ ਆਉਣ ਡਿਆ। ਇਹ ਆ ਰਮਦਾਸ, ਜਿੱਥੇ ਭੰਡਾਰ ਸਾਹਿਬ ਗੁਰਦੁਆਰਾ ਸਾਹਿਬ ਆ, ਉਹ ਤੋਂ ਪਾਣੀ ਬਹੁਤ ਤੇਜ਼ੀ ਨਾਲ ਅੱਗੇ ਵਧਣ ਡਿਆ। ਆ ਰੈਸਕਿਊ ਟੀਮਾਂ ਆ ਗਈਆਂ, ਜੇਸੀਬੀਆਂ ਨਾਲ ਪੁਲਿਸ ਪ੍ਰਸ਼ਾਸਨ। ਪੁਲਿਸ ਨੇ ਸਾਰੇ ਰਸਤੇ ਬੰਦ ਕਰਤੇ ਜੀ ਹੁਣ। ਬਹੁਤ ਮਾੜੇ ਹਾਲਾਤ ਰਮਦਾਸ ਦੇ। ਆਹ ਤੁਸੀਂ ਵੇਖੋ ਪਾਲਕੀ ਸਾਹਿਬ ਵੇਖੋ। ਆ ਜਿਹੜੀ ਫਤਿਹਗੜ੍ਹ ਚੂੜੀਆਂ ਵੱਲੋਂ ਰਾਹ ਆਉਂਦਾ ਰਮਦਾਸ ਨੂੰ, ਇਹ ਪੂਰੀ ਤਰ੍ਹਾਂ ਪਾਣੀ ਨਾਲ ਭਰ ਗਿਆ। ਦੂਰ ਦੂਰ ਤੱਕ ਵੇਖੋ ਪਾਣੀ ਪਾਣੀ ਹੋ ਗਿਆ ਚਾਰ ਚੁਫੇਰੇ।
ਖਲੋਤੇ ਖਲੋਤੇ ਇੱਥੇ ਆ ਗਿਆ ਪਾਣੀ। ਇੱਥੇ ਆ ਗਿਆ। ਲਾ ਲਓ ਕਿੰਨੀ ਸਪੀਡ ਨਾਲ ਪਾਣੀ ਆਉਂਦਾ।